ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ, ਹੁਣ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ ਜੀ। ਸੋ ਹਰ ਕਸਟਮਰ ਦੀ ਡਿਮਾਂਡ ਹੈ, ਹੁਣ ਕੁਝ ਬ੍ਰਾਈਡਲ ਲੁੱਕ ਦੇ ਆਰਟੀਕਲ ਚਾਹੀਦੇ ਆ ਜੀ। ਹਰ ਕਸਟਮਰ ਨੂੰ ਪਾਰਟੀ ਵੇਅਰ ਕਲੈਕਸ਼ਨ ਚਾਹੀਦੀ ਹੈ, ਬ੍ਰਾਈਡਲ ਲੁੱਕ ਦੇ ਆਰਟੀਕਲ ਚਾਹੀਦੇ ਨੇ। ਆਪਾਂ ਤੁਹਾਡੇ ਲਈ ਸਪੈਸ਼ਲ ਇਸ ਟਾਈਮ ਦਾ trending ਤੇ ਸਭ ਤੋਂ ਜ਼ਿਆਦਾ ਫੇਮਸ ਔਰ ਸਭ ਤੋਂ ਜ਼ਿਆਦਾ ਡਿਮਾਂਡਿੰਗ ਆਰਟੀਕਲ ਤੁਹਾਡੇ ਲਈ ਲੈ ਕੇ ਆਇਆ। ਪੂਰੇ 28 ਰੰਗ ਆਪਾਂ ਰੈਡੀ ਕਰਵਾਇਆ ਇਹਦੇ ਵਿੱਚ। ਆਪਾਂ ਇਹ ਤੁਹਾਨੂੰ ਦੇਣਾ ਹੋਲਸੇਲ ਪ੍ਰਾਈਸ ਦੇ ਵਿੱਚ ਜੀ। ਫੁੱਲੀ ਹੈਂਡਵਰਕ ਦਾ ਓਰੀਜਨਲ ਪੀਸ ਹੋਏਗਾ। ਮਾਰਕੀਟ ਦੇ ਵਿੱਚ ਕਾਪੀ ਵੀ ਮਿਲਦੀ ਹੈ, ਪਰ ਕਾਪੀ ਤੋਂ ਬਚ ਕੇ ਰਹੋ, ਓਰੀਜਨਲ ਚੀਜ਼ ਓਰੀਜਨਲ ਹੁੰਦੀ ਹੈ। ਕੱਲਾ ਕੱਲਾ ਟਾਂਕਾ ਇਹਦਾ ਹੈਂਡ ਦਾ ਜੀ, ਕੱਲਾ ਕੱਲਾ ਹੱਥ ਦਾ ਕੰਮ ਕੱਢਿਆ ਹੋਇਆ ਸਾਰਾ। ਸੋ ਪੀਸ ਮੈਂ ਤੁਹਾਨੂੰ ਸਾਰਾ ਕੱਲਾ ਕੱਲਾ ਓਪਨ ਕਰਕੇ ਦਿਖਾਊਂਗਾ, ਸਾਰੇ ਪੀਸ ਮੈਂ ਤੁਹਾਨੂੰ ਓਪਨ ਕਰਕੇ ਦਿਖਾਊਂਗਾ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਤੁਹਾਡੇ ਲਈ ਵੈਡਿੰਗ ਸੀਜ਼ਨ ਦੇ ਹਰ ਇੱਕ ਆਰਟੀਕਲ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਵਾਂ ਔਰ ਤੁਹਾਡੇ ਅੱਗੇ ਵੀਡੀਓ ਸ਼ੇਅਰ ਕਰਦਾ ਰਵਾਂ ਔਰ ਤੁਹਾਨੂੰ ਵੀ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਆਹ ਚੈੱਕ ਕਰ ਲਓ ਜੀ ਇਸ ਦਾ ਡਿਜ਼ਾਈਨ। ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦੇਣਾ ਓਪਨ ਕਰਕੇ, ਸਾਰੇ ਕਲਰ ਮੈਂ ਓਪਨ ਕਰਕੇ ਦਿਖਾਊਂਗਾ। ਫੁੱਲੀ ਬ੍ਰਾਈਡਲ ਹੈਵੀ ਲੁੱਕ ਦਾ ਆਰਟੀਕਲ ਹੈ ਜੀ। ਇਸ ਦਾ ਪ੍ਰਾਈਸ ਇਕਨੋਮਿਕਲ ਆਏਗਾ। ਪ੍ਰਾਈਸ ਮੈਂ ਦੱਸ ਕੇ ਜਾਊਂਗਾ ਵੀਡੀਓ ਦੇ ਲਾਸਟ ਦੇ ਵਿੱਚ, ਵੀਡੀਓ 'ਚ ਬਣੇ ਰਹੋ ਜੀ। ਸਭ ਨੂੰ ਬੇਨਤੀ ਹੈ, ਪ੍ਰੋਪਰ ਬਾਜੂ ਤੇ ਹੈਵੀ ਕੰਮ ਹੈ ਜੀ, ਪੂਰਾ ਫਰੰਟ ਹੈਵੀ ਹੈ। ਉਸ ਤੋਂ ਬਾਅਦ ਪਿਓਰ ਕਰੇਪ ਦਾ ਆਰਟੀਕਲ ਹੈ ਜੀ, ਸਲਵਾਰ ਦੇ ਪੌਂਚੇ ਤੇ ਕੰਮ ਹੈ। ਸੋ ਬੜਾ ਪਿਆਰਾ ਡਿਜ਼ਾਈਨ ਹੈ, ਇਸ ਟਾਈਮ ਦਾ ਟੌਪ trending ਡਿਜ਼ਾਈਨ ਜੀ। ਮਾਰਕੀਟ ਦੇ ਵਿੱਚ ਤੁਹਾਨੂੰ 10,000 ਤੋਂ ਆਰਟੀਕਲ ਘੱਟ ਨਹੀਂ ਮਿਲੇਗਾ ਓਰੀਜਨਲ ਪੀਸ, ਪਰ ਆਪਾਂ ਤੁਹਾਨੂੰ ਓਰੀਜਨਲ ਪੀਸ ਬਿਲਕੁਲ ਇਕਨੋਮਿਕਲ ਪ੍ਰਾਈਸ ਤੇ ਦੇਣਾ ਜੀ। ਫੁੱਲੀ ਹੈਂਡ ਵਰਕ ਦਾ ਪੀਸ ਹੈ। ਆ ਚੈੱਕ ਕਰੋ, ਸਲਵਾਰ ਦੇ ਪੌਂਚੇ ਤੇ ਕੰਮ ਹੈ ਜੀ, ਟੋਟਲੀ ਹੈਂਡ ਦਾ। ਜਿਹੜਾ ਕਾਪੀ ਹੈ, ਉਹਦੇ ਵਿੱਚ ਹੈਗਾ ਕੰਪਿਊਟਰ ਦਾ ਕੰਮ, ਇਹ ਕੰਪਿਊਟਰ ਨਹੀਂ, ਇਹ ਟੋਟਲੀ ਹੈਂਡ ਦਾ ਕੰਮ ਹੈ। ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ, ਪਿਓਰ ਕਰੇਪ ਵਧੀਆ ਲੱਗੀ ਹੋਈ ਹੈ, ਪਿਓਰ ਕਰੇਪ ਜੀ। ਔਰ ਆ ਚਨੂਨ ਦਾ ਦੁਪੱਟਾ ਆ ਆ ਰਿਹਾ ਜੀ, ਚਨੂਨ ਦਾ ਫੋਰ ਸਾਈਡ ਹੈਵੀ ਦੁਪੱਟਾ, ਫੋਰ ਸਾਈਡ ਪੂਰਾ ਹੈਵੀ ਦੁਪੱਟਾ ਕੱਢਿਆ ਹੈ ਜੀ। ਪਿਓਰ ਚਨੂਨ ਦਾ ਦੁਪੱਟਾ, ਫੋਰ ਸਾਈਡ ਕੰਮ ਦੇਖੋ ਕਿੰਨਾ ਸ਼ਾਨਦਾਰ ਹੈ। ਸੋ totally designer handwork boutique made bridal look ਦਾ ਆਰਟੀਕਲ ਲੈ ਕੇ ਆਇਆ। ਹੁਣ ਕਲਰਾਂ ਤੇ ਨਿਗਾਹ ਮਾਰ ਲਿਓ ਜੀ, ਕਲਰ ਸਾਰੇ ਤੁਹਾਨੂੰ ਦਿਖਾਊਂਗਾ ਮੈਂ ਓਪਨ ਕਰਕੇ। ਸਭ ਨੂੰ ਬੇਨਤੀ ਹੈ, ਹੁਣ ਲਾਸਟ ਤੱਕ ਦੇਖਿਓ। ਆ ਚੈੱਕ ਕਰੋ ਜੀ, ਫਰੋਜ਼ੀ ਕਲਰ। ਫਰੋਜ਼ੀ ਕਲਰ ਹਰ ਕਸਟਮਰ ਨੂੰ ਪਸੰਦ ਹੁੰਦਾ ਜੀ, ਕਿਉਂਕਿ ਹਰ ਕਿਸੇ ਦੇ ਵਿੱਚ ਫਰੋਜ਼ੀ ਰੰਗ ਮਿਲਦਾ ਨਹੀਂ, ਕਸਟਮਰ ਦੀ ਡਿਮਾਂਡ ਬਹੁਤ ਰਹਿੰਦੀ ਹੈ। ਆ ਚੈੱਕ ਕਰੋ ਜੀ ਫਰੋਜ਼ੀ ਕਲਰ। ਸੋ ਬੜਾ ਪਿਆਰਾ ਕਲਰ ਆ ਫਰੋਜ਼ੀ, ਸੇਮ ਹੀ ਬਾਜੂ ਤੇ ਕੰਮ, ਸੇਮ ਹੀ ਬਾਟਮ ਤੇ ਵਰਕ, ਅਲਟੀਮੇਟ ਫਰੋਜ਼ੀ ਕਲਰ ਜੀ। ਲੋ ਜੀ, ਨੈਕਸਟ ਕਲਰ ਆ ਰਿਹਾ, ਬੜਾ ਪਿਆਰਾ ਕਲਰ ਆ ਰਿਹਾ ਜੀ, ਸਪੈਸ਼ਲ ਪਿੰਕ ਸ਼ੇਡ ਆ ਰਿਹਾ ਜੀ, ਬੇਬੀ ਪਿੰਕ ਆ ਰਿਹਾ ਜੀ, baby pink shade. Colour check ਕਰੋ, ਕਲਰ ਦੀ ਬਿਊਟੀ ਚੈੱਕ ਕਰੋ, ਮੈਂ ਕਹਿੰਦਾ ਲਾਜਵਾਬ। ਬਾਜੂ ਦਿਖਾ ਦਿਓ ਜੀ, ਸ਼ਾਨਦਾਰ ਕਲਰ, ਸ਼ਾਨਦਾਰ ਸ਼ਗਨਾਂ ਵਾਲਾ ਰੰਗ। ਆ ਲਓ, ਆ ਆ ਰਿਹਾ ਇਸ ਦਾ ਸੇਮ ਹੀ ਦੁਪੱਟਾ ਫੋਰ ਸਾਈਡ। ਸੋ ਆ ਗਿਆ ਬੇਬੀ ਪਿੰਕ ਜੀ। ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਬੜਾ ਸੋਹਣਾ ਕਲਰ ਹੈ, ਨਵਾਂ ਜਿਹਾ ਰੰਗ ਹੈ, ਏਅਰ ਫੋਰਸ ਮੋਰ ਪੰਖੀ। ਇਹਦੇ ਵਿੱਚ ਮੋਰ ਪੰਖੀ ਕਈ ਤਰ੍ਹਾਂ ਦੇ ਹੈਗੇ ਆ ਮੇਰੇ ਕੋਲੋਂ। ਹਰ ਇੱਕ ਕਲਰ ਰੈਡੀ ਕਰਵਾਇਆ ਜੀ, ਡਾਰਕ ਤੋਂ ਡਾਰਕ, ਨਵੇਂ ਤੋਂ ਨਵਾਂ ਰੰਗ ਰੈਡੀ ਕਰਵਾਇਆ। ਜਿਹੜਾ ਰੰਗ ਤੁਹਾਡੇ ਕੋਲ ਨਹੀਂ ਹੋਏਗਾ, ਤੁਸੀਂ ਆਰਡਰ ਕਰ ਸਕਦੇ ਹੋ। ਕਲਰ ਚੈੱਕ ਕਰੋ, ਮੈਂ ਕਹਿੰਦਾ 28 ਰੰਗ ਰੈਡੀ ਕਰਵਾਇਆ ਜੀ। ਮੇਰੀ ਗਾਰੰਟੀ ਹੈ, ਤੁਹਾਡੇ ਕੋਲ ਮਸਾਂ ਹੀ ਇਹਨਾਂ ਦੇ ਵਿੱਚੋਂ ਪੰਜ ਰੰਗ ਹੋਣੇ ਆ, ਬਾਕੀ ਰੰਗ ਤੁਹਾਡੇ ਕੋਲ ਹੋਣਾ ਨਹੀਂ, ਕਿਉਂਕਿ ਰੰਗ ਇਹੋ ਜਿਹੇ ਆ ਰੰਗ, ਕਿਉਂਕਿ ਨਵੇਂ ਨਵੇਂ ਰੰਗ ਰੈਡੀ ਕਰਵਾ ਰਹੇ ਆ, ਕਿਉਂਕਿ ਪਹਿਲਾਂ ਵਾਲੇ ਕਲਰਾਂ ਨਾਲੋਂ ਕਸਟਮਰ ਡਿਮਾਂਡ ਰਹਿੰਦੀ ਹੈ ਕਿ ਹੁਣ ਕੁਝ ਨਵੇਂ ਕਲਰ ਹੋਣ। ਆ ਚੈੱਕ ਕਰੋ ਕਿੱਡਾ ਪਿਆਰਾ ਕਲਰ ਹੈ। ਇਹ ਆਏਗਾ ਉਹ ਏਅਰ ਫੋਰਸ ਪੀਕੌਕ ਕਲਰ। ਲਓ ਜੀ, ਨੈਕਸਟ ਆ ਰਿਹਾ ਜੀ ਬਲੈਕ ਸ਼ੇਡ। ਬਲੈਕ ਸ਼ੇਡ ਹਰ ਕਿਸੇ ਨੂੰ ਪਸੰਦ ਹੁੰਦਾ ਹੈ ਕਿਉਂਕਿ ਫੋਰ ਐਵਰ ਕਲਰ ਹੈ ਜੀ। ਸੋ ਬਲੈਕ ਸਦਾ ਬਹਾਰ ਰੰਗ ਹੈ, ਸਪੈਸ਼ਲ ਬਲੈਕ ਕਲਰ। ਆ ਚੈੱਕ ਕਰੋ, ਆ ਆ ਰਿਹਾ ਬਲੈਕ ਸ਼ੇਡ। ਸੋ ਬੜਾ ਪਿਆਰਾ ਸ਼ੇਡ ਹੈ ਜੀ, ਅਲਟੀਮੇਟ ਸ਼ੇਡ ਆ ਬਲੈਕ। ਆ ਰਿਹਾ ਬਲੈਕ ਸ਼ੇਡ। ਮੈਂ ਤੁਹਾਨੂੰ ਪੀਸ ਸਾਰੇ ਓਪਨ ਕਰਕੇ ਇਸ ਕਰਕੇ ਦਿਖਾ ਰਿਹਾ ਕਿਉਂਕਿ ਤੁਹਾਨੂੰ ਪਿਕਚਰ ਦੀ ਲੋੜ ਨਾ ਪਵੇ, ਤੁਸੀਂ ਕਲੈਰਿਟੀ ਨਾਲ ਐਂਡ ਪ੍ਰੋਪਰ ਦੇਖੋ ਇੱਥੇ। ਆ ਚੈੱਕ ਕਰੋ ਜੀ, ਪ੍ਰੋਪਰ ਬਾਜੂ ਤੇ ਕੰਮ, ਬਾਟਮ ਤੇ ਕੰਮ, ਸ਼ਾਨਦਾਰ ਆਰਟੀਕਲ ਹੈ ਬਲੈਕ ਸ਼ੇਡ। ਲੋ ਜੀ, ਇੱਕ ਆ ਰਿਹਾ ਰਸਟ ਸ਼ੇਡ। ਰਸਟ ਸ਼ੇਡ ਸਭ ਤੋਂ ਜ਼ਿਆਦਾ ਨੰਬਰ trending 'ਚ ਰਹਿੰਦਾ ਜੀ ਇਹ ਵਾਲਾ ਸ਼ੇਡ, ਕਿਉਂਕਿ ਹਰ ਕਸਟਮਰ ਨੂੰ ਇਹ ਕਲਰ ਬਹੁਤ ਪਸੰਦ ਆਉਂਦਾ। ਚੈੱਕ ਕਰੋ ਜੀ ਰਸਟ ਸ਼ੇਡ। ਸੋ ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਹਰ ਇੱਕ ਸੂਟ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲੇ। ਔਰ ਰਸਟ ਕਲਰ ਚੈੱਕ ਕਰੋ, ਬਿਊਟੀ ਚੈੱਕ ਕਰੋ ਕਲਰ ਦੀ, ਅਲਟੀਮੇਟ ਸ਼ੇਡ ਦੀ। ਲੋ ਜੀ, ਨੈਕਸਟ ਸ਼ੇਡ ਆ ਰਿਹਾ, ਬੜਾ ਪਿਆਰਾ ਸ਼ੇਡ, ਮਹਿਰੂਨ ਕਲਰ। ਲੋ ਜੀ, ਜਿਨ੍ਹਾਂ ਨੇ ਆਨੰਦ ਕਾਰਜ ਤੇ ਵੇਅਰ ਕਰਨਾ ਮਹਿਰੂਨ ਤੇ ਰੈੱਡ ਤੇ ਮਜੰਟਾ, ਉਹ ਤਿੰਨੇ ਕਲਰ ਵੀ ਅਵੇਲੇਬਲ ਆ ਇਹਦੇ ਵਿੱਚ ਆਪਣੇ ਕੋਲੋਂ। ਆ ਚੈੱਕ ਕਰੋ ਜੀ, ਆ ਆ ਰਿਹਾ ਮਹਿਰੂਨ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਸਪੈਸ਼ਲ ਮਹਿਰੂਨ ਕਲਰ। ਲੋ ਜੀ, ਨੈਕਸਟ ਕਲਰ ਆ ਰਿਹਾ ਜੀ ਰਾਇਲ ਬਲੂ। ਜਿਹੜਾ ਮਰਜ਼ੀ ਕਲਰ ਬਾਏ ਕਰ ਲਓ ਜੀ, ਜਿਹੜਾ ਮਰਜ਼ੀ ਕਲਰ ਚੈੱਕ ਕਰੋ ਤੁਸੀਂ, ਇੱਕ ਤੋਂ ਇੱਕ ਕਲਰ ਰੈਡੀ ਕਰਵਾਇਆ। ਮੈਂ ਕਹਿੰਦਾ ਇਹੋ ਜਿਹਾ ਕਲਰ ਕੋਈ ਹੋਏਗਾ ਨਹੀਂ ਜਿਹੜਾ ਨਾ ਹੋਵੇ ਆਪਣੇ ਕੋਲ। ਆ ਚੈੱਕ ਕਰੋ ਜੀ, ਤੁਸੀਂ ਹੁਕਮ ਕਰੋ ਤੁਹਾਨੂੰ ਕਲਰ ਕਿਹੜਾ ਚਾਹੀਦਾ। ਲਓ ਜੀ, ਚੈੱਕ ਕਰੋ ਜੀ, ਆ ਆ ਰਿਹਾ ਰਾਇਲ ਬਲੂ ਸ਼ੇਡ। ਲਓ ਜੀ, ਨੈਕਸਟ ਸ਼ੇਡ ਆ ਰਿਹਾ ਬੜਾ ਪਿਆਰਾ ਸ਼ੇਡ, ਬਾਟਲ ਗ੍ਰੀਨ ਸ਼ੇਡ ਜੀ। ਕਲਰ ਸਾਰੇ ਇੱਕ ਤੋਂ ਇੱਕ ਆ ਜੀ, ਕਲਰ ਸਾਰੇ ਸੋਹਣੇ ਆ। ਅਜੇ ਪੀਸ ਆਈ ਆ, ਨਾਲ ਦੀ ਨਾਲ ਵੀਡੀਓ ਬਣਾ ਕੇ ਤੁਹਾਡੇ ਅੱਗੇ ਸ਼ੇਅਰ ਕਰ ਰਹੇ ਆ। ਕਲਰ ਇੱਕ ਤੋਂ ਇੱਕ ਆ, ਫੁੱਲੀ ਬ੍ਰਾਈਡਲ ਹੈਵੀ ਲੁੱਕ ਦਾ article, fully party wear, wedding wear। ਅਗਰ ਤੁਹਾਡੇ ਬ੍ਰਦਰ ਦੀ ਮੈਰਿਜ ਹੈ, ਕਿਸੇ ਵੀ ਕਜ਼ਨ ਦੀ ਮੈਰਿਜ ਹੈ, ਤੁਸੀਂ ਜਿੱਥੇ ਮਰਜ਼ੀ ਵੇਅਰ ਕਰ ਸਕਦੇ ਹੋ। ਸੋ ਬੜਾ ਪਿਆਰਾ ਆਰਟੀਕਲ ਹੈ। ਅਗਰ ਤੁਸੀਂ ਪੂਰੀ ਟੌਰ ਬਣਾਣੀ ਤਾਂ ਆਹ ਪੀਸ ਲੈ ਲਿਓ। ਆ ਲਓ, ਆ ਚੈੱਕ ਕਰੋ ਜੀ, ਜਾਮਨੀ ਸ਼ੇਡ, ਬਿਲਕੁਲ ਇਸ ਟਾਈਮ ਦਾ ਨਵਾਂ ਸ਼ੇਡ ਇਹ ਆਏਗਾ, ਜਾਮਨੀ ਕਲਰ, ਬੈਂਗਣੀ ਕਲਰ, ਬੈਂਗਣੀ ਕਲਰ ਹੈ ਜੀ ਇਹ, ਪ੍ਰੋਪਰ ਬੈਂਗਣੀ ਸ਼ੇਡ ਆਏਗਾ, ਬੜਾ ਪਿਆਰਾ ਸ਼ੇਡ ਹੈ। ਕਲਰ ਚੈੱਕ ਕਰੋ, ਕਲਰ ਦੀ ਬਿਊਟੀ ਚੈੱਕ ਕਰੋ, ਅਲਟੀਮੇਟ ਸ਼ੇਡ ਹੈ, ਬੜਾ ਪਿਆਰਾ ਕਲਰ। ਆ ਆ ਰਿਹਾ ਦੁਪੱਟਾ ਹੈ, ਸੇਮ ਹੀ ਫੋਰ ਸਾਈਡ ਦੁਪੱਟਾ ਜੀ। ਦੁਪੱਟੇ ਪੂਰੇ ਖੁੱਲੇ ਡੁੱਲੇ 2.5 ਮੀਟਰ ਦੇ ਆ, ਫੁੱਲੀ ਹੈਂਡ ਵਰਕ ਹੈ, ਫੋਰ ਸਾਈਡ ਕੰਮ ਕਰਿਆ ਹੋਇਆ। ਇੱਕ ਆ ਰਿਹਾ ਜੀ ਬੜਾ ਪਿਆਰਾ ਆਹ ਰੰਗ ਹੈ ਨਾ ਜੀ, ਜਿਹੜਾ ਨਵਾਂ ਕਲਰ ਹੈ ਜੀ, ਬਿਲਕੁਲ ਇਹ ਨਵਾਂ ਜਿਹਾ ਸ਼ੇਡ ਹੈ। ਇਹ ਕਲਰ ਲਈ ਕਸਟਮਰ, ਤੁਸੀਂ ਵਿਸ਼ਵਾਸ ਕਰਿਓ, ਇਹ ਕਸਟਮਰ ਮੰਗਦਾ ਬਹੁਤ ਹੈ, ਪਰ ਇਹ ਮਿਲਦਾ ਭਾਗਾਂ ਵਾਲਿਆਂ ਨੂੰ ਹੈ, ਕਿਉਂਕਿ ਕਲਰ ਜਲਦੀ ਜਲਦੀ ਡਾਈ ਹੋ ਨਹੀਂ ਹੁੰਦਾ ਇਹੋ ਜਿਹਾ ਰੰਗ। ਆ ਚੈੱਕ ਕਰੋ ਜੀ, ਆਹ ਕਲਰ ਰੈਡੀ ਕਰਵਾਇਆ ਆਪਾਂ। ਕਲਰ ਦੇਖੋ ਕਿੰਨਾ ਸ਼ਾਨਦਾਰ ਕਲਰ ਹੈ, ਨਵਾਂ ਜਿਹਾ ਸ਼ੇਡ ਹੈ ਇਹ, ਨਵਾਂ ਜਿਹਾ ਕਲਰ। ਪ੍ਰੋਪਰ ਬਾਜੂ ਤੇ ਕੰਮ ਆ, ਸਲਵਾਰ ਤੇ ਕੰਮ, ਫੁੱਲੀ ਹੈਵੀ ਪੀਸ ਹੈ, ਟੋਟਲੀ ਹੈਂਡ ਦਾ, ਸਿੰਗਲ ਟਾਂਕੇ ਦਾ ਕੰਮ ਹੈ ਜੀ, ਟੋਟਲੀ ਹੈਂਡ ਦਾ। ਔਰ ਆਹ ਦੁਪੱਟਾ, ਸੋ ਕਲਰ ਦੇਖੋ ਕਿੰਨਾ ਪਿਆਰਾ। ਲਓ ਜੀ, ਨੈਕਸਟ ਸ਼ੇਡ ਆ ਰਿਹਾ ਬੜਾ ਪਿਆਰਾ ਮੋਰ ਪੰਖੀ ਸ਼ੇਡ ਜੀ, ਅਲਟੀਮੇਟ ਸ਼ੇਡ ਆ, ਅਲਟੀਮੇਟ। ਕਲਰ ਸਾਰੇ ਹੀ ਸੋਹਣੇ ਆ, ਤੁਸੀਂ ਕਨਫਿਊਜ਼ ਹੋ ਜਾਣਾ ਭਾਜੀ ਕਿਹੜਾ ਲਈਏ ਤੇ ਕਿਹੜਾ ਨਾ ਲਈਏ, ਕਲਰ ਸਾਰੇ ਹੀ ਪਿਆਰੇ ਆ। ਆ ਚੈੱਕ ਕਰ ਲਓ ਜੀ।
ਅਲਟੀਮੇਟ ਕਲਰ ਇਹ ਆਏਗਾ, ਪ੍ਰੋਪਰ ਮੋਰ ਪੰਖੀ ਕਲਰ ਜੀ, ਮੋਰ ਪੰਖੀ ਰਾਮਾ ਗ੍ਰੀਨ ਸ਼ੇਡ। ਲੋ ਜੀ, ਇੱਕ ਆ ਰਿਹਾ ਬੜਾ ਪਿਆਰਾ ਜੀ ਰੈੱਡ ਸ਼ੇਡ, ਰੈੱਡ ਮਜ਼ੰਟਾ ਔਰ ਮਹਿਰੂਨ। ਅਗਰ ਤੁਸੀਂ ਆਨੰਦ ਕਾਰਜ ਤੇ ਵੇਅਰ ਕਰਨਾ ਤਾਂ ਅਵੇਲੇਬਲ ਹੈ ਆਪਣੇ ਇਸ ਆਰਟੀਕਲ ਦੇ ਵਿੱਚ। ਆ ਚੈੱਕ ਕਰ ਲਓ ਜੀ, ਆ ਆ ਰਿਹਾ ਰੈੱਡ, ਇਹ ਆਏਗਾ ਟਮਾਟਰੀ red, proper bridal blood red colour ਹੈ ਇਹ, ਟਮਾਟਰੀ ਨਹੀਂ, ਸੌਰੀ, ਬਲੱਡ ਰੈੱਡ ਕਲਰ। ਆ ਚੈੱਕ ਕਰੋ, ਆ ਦੁਪੱਟਾ ਜੀ ਇਹਦਾ। ਲੋ ਜੀ, ਨੈਕਸਟ ਆ ਰਿਹਾ ਬੜਾ ਪਿਆਰਾ ਸ਼ੇਡ, ਰਾਣੀ ਸ਼ੇਡ, ਰਾਣੀ ਮਜ਼ੰਟਾ ਕਲਰ। ਲੋ ਜੀ, ਇਹ ਆਏਗਾ ਰਾਣੀ ਮਜ਼ੰਟਾ ਸ਼ੇਡ। ਸੋ ਕਲਰ ਸਾਰੇ ਹੀ ਪਿਆਰੇ ਆ, ਚੈੱਕ ਕਰੋ। ਆ ਰਿਹਾ ਰਾਣੀ ਮਜ਼ੰਟਾ। ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਕਲਰ ਬੜਾ ਪਿਆਰਾ ਜੀ, ਗਾਜ਼ਰੀ ਸ਼ੇਡ। ਇਹ ਆਏਗਾ ਥੋੜਾ ਜਿਹਾ ਹੌਟ ਪਿੰਕ ਗਾਜ਼ਰੀ ਕਲਰ, ਟੋਨ ਬੜੀ ਡਿਫਰੈਂਟ ਹੈ, ਯੂਨੀਕ ਟੋਨ ਆ, ਚੈੱਕ ਕਰੋ ਜੀ। ਆ ਰਿਹਾ ਗਾਜ਼ਰੀ ਸ਼ੇਡ। ਸੋ ਕਲਰ ਸਾਰੇ ਡਿਫਰੈਂਟ ਆ। ਆ ਰਿਹਾ ਜੀ ਨੈਕਸਟ ਕਲਰ ਆ ਰਿਹਾ, ਆਏ ਹਾਏ ਹਾਏ, ਕੁਛ ਇਹੋ ਜਿਹੇ ਕਲਰ ਵੀ ਹੁੰਦੇ ਆ ਜਿਹੜੇ ਕੁਛ ਹੀ ਨਵੇਂ ਹੀ ਹੁੰਦੇ ਆ ਜੀ, ਜਿਹੜੇ ਰੰਗ ਮਿਲਦੇ ਹੀ ਨਹੀਂ ਜਲਦੀ ਜਲਦੀ। ਆਹ ਰੰਗ ਉਹਨਾਂ ਚੋਂ ਹੈ, ਇਹ ਰੰਗ ਮਿਲਦਾ ਨਹੀਂ। ਇਹ ਆਏਗਾ ਬਰਾਊਨਿਸ਼ ਕਲਰ, ਬਿਲਕੁਲ ਨਵਾਂ ਸ਼ੇਡ, ਬਰਾਊਨ ਕਲਰ ਜੀ। ਆਏ ਹਾਏ, ਕਲਰ ਚੈੱਕ ਕਰੋ ਜੀ, ਕੀ ਬਾਤ ਹੈ, ਕਲਰ ਦੀ ਬਿਊਟੀ ਦੇਖੋ ਕਿੰਨੀ ਸ਼ਾਨਦਾਰ ਹੈ, ਕਲਰ ਦੇਖੋ ਕਿੰਨਾ ਸੋਹਣਾ ਹੈ। ਸੋ ਇਸ ਦੇ ਨਾਲ ਦੁਪੱਟਾ ਆ ਰਿਹਾ ਜੀ ਆਹ ਵਾਲਾ, ਆ ਇਸ ਦੇ ਨਾਲ ਦੁਪੱਟਾ ਟੈਬੀ ਲਾਈਨ ਦਾ ਲੱਗਿਆ ਹੋਇਆ। ਸੋ ਆ ਆ ਰਿਹਾ ਇਸ ਦਾ ਦੁਪੱਟਾ। ਇੱਕ ਆ ਰਿਹਾ ਜੀ ਔਰੇਂਜ ਸ਼ੇਡ, ਇੱਕ ਆ ਰਿਹਾ ਜੀ ਔਰੇਂਜ ਸ਼ੇਡ। ਆ ਦੇਖੋ ਸ਼ੇਡ ਕਿੰਨਾ ਪਿਆਰਾ ਆ ਰਿਹਾ ਔਰੇਂਜ ਸ਼ੇਡ। ਇੱਕ ਆ ਰਿਹਾ ਮਹਿੰਦੀ ਸ਼ੇਡ, ਮਹਿੰਦੀ, ਮਹਿੰਦੀ ਤੁਸੀਂ ਮਹਿੰਦੀ ਦੇ ਫੰਕਸ਼ਨ ਤੇ ਵੀ ਪਾ ਸਕਦੇ ਹੋ ਜੀ। ਚੈੱਕ ਕਰੋ, ਕਲਰ ਸਾਰੇ ਪਿਆਰੇ ਆ, ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਲਿਓ। ਇੱਕ ਆ ਰਿਹਾ ਬੇਬੀ ਪਿੰਕ, ਬੇਬੀ ਪਿੰਕ ਦਿਖਾਤਾ ਆਪਾਂ ਪਹਿਲਾਂ, ਬੇਬੀ ਪਿੰਕ ਤੁਹਾਨੂੰ ਪਹਿਲਾਂ ਦਿਖਾਤਾ, ਬੋਟਲ ਗ੍ਰੀਨ ਦਿਖਾਤਾ, ਬੋਟਲ ਗ੍ਰੀਨ ਵੀ ਦਿਖਾਤਾ ਨਾ। ਬਾਕੀ ਕਲਰ ਤੁਸੀਂ ਦੇਖ ਲਏ ਜੀ, ਕਲਰ ਸਾਰੇ ਆ ਗਏ। ਇੱਕ ਆ ਗਿਆ ਆਹ ਵਾਲਾ ਫਰੋਜ਼ੀ ਸ਼ੇਡ ਵੀ ਤੁਸੀਂ ਦੇਖ ਲਿਆ। ਸੋ ਵਿੱਚ ਡਬਲ ਡਬਲ ਵੀ ਹੈਗੇ ਆ ਪੀਸ। ਸੋ ਸਾਰੇ ਕਲਰ ਆ ਗਏ, ਜਿਹੜਾ ਕਲਰ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਇਸ ਦਾ ਪ੍ਰਾਈਸ ਰਹੇਗਾ ਜੀ 8550 ਰੁਪਏ, 8550 ਰੇਂਜ ਦੇ ਵਿੱਚ ਆਰਟੀਕਲ ਰਹੇਗਾ। ਜੇ ਕਿਸੇ ਨੇ ਆਰਡਰ ਕਰਨਾ ਹੈ, 7837015332, 8528300084, ਸਾਡੇ ਦੋ ਨੰਬਰ ਨੇ ਓਨਲੀ ਆਰਡਰ ਵਾਲੇ, ਦੋ ਨੰਬਰਾਂ ਤੇ WhatsApp ਚੱਲਦਾ ਹੈ। ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ WhatsApp ਤੇ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much.